ਅਮਰੀਕਾ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਕਿਸੇ ਵੀ ਵੇਲੇ ਚਾਲੀ ਹਵਾਈ ਅੱਡੇ ਜਿਹੜੇ ਨੇ ਉਹ ਬੰਦ ਹੋ ਸਕਦੇ ਨੇ ਤੇ ਮੁਸਾਫਰ ਜਿਹੜੇ ਨੇ ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਫਸ ਸਕਦੇ ਨੇ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਕਾਰਨ ਉਹਦਾ ਸਭ ਤੋਂ ਵੱਡਾ ਇਹੀ ਹੈ ਕਿ ਜਿਸ ਤਰੀਕੇ ਦੇ ਨਾਲ ਗਵਰਨਮੈਂਟ ਸ਼ਟਡਾਊਨ ਹੋਈ ਹੈ ਔਰ ਅਮਰੀਕਾ ਦੇ ਇਤਿਹਾਸ ਦੇ ਵਿੱਚ ਇੰਨੇ ਦਿਨ ਗਵਰਨਮੈਂਟ ਸ਼ਟਡਾਊਨ ਕਦੇ ਵੀ ਨਹੀਂ ਰਹੀ। ਇਹ ਇੱਕ ਹਿਸਟਰੀ ਬਣ ਚੁੱਕੀ ਹੈ ਜਿੰਨੇ ਦਿਨ ਹੋ ਗਏ ਨੇ ਅਮਰੀਕਾ ਦੀ ਗਵਰਨਮੈਂਟ ਨੂੰ ਸ਼ਟਡਾਊਨ ਹੋਇਆ ਹੋਇਆ ਨੂੰ। ਆ ਇਹਦਾ ਸਿੱਧਾ ਸਿੱਧਾ ਜਿਹੜਾ ਟਰੰਪ ਪ੍ਰਸ਼ਾਸਨ ਕਾਲ ਇਹ ਕਹਿ ਰਿਹਾ ਕਿ ਡੈਮੋਕ੍ਰੈਟਿਕ ਵਾਲੇ ਜਿਹੜੇ ਨੇ ਉਹ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵਿਘਨ ਪਾ ਰਹੇ ਨੇ, ਜਿਸ ਕਰਕੇ ਜਿਹੜੀ ਇਹ ਸਾਰੀਆਂ ਜਿਹੜੀਆਂ ਸ਼ਟਡਾਊਨ ਤੇ ਗਤੀਵਿਧੀਆਂ ਨੇ ਚੱਲ ਰਹੀਆਂ ਹੈਗੀਆਂ ਨੇ। ਔਰ ਇਸ ਖਬਰ ਦੇ ਵੱਲ ਧਿਆਨ ਆਪਣੇ ਦਰਸ਼ਕਾਂ ਦਾ ਖਿੱਚੀਏ ਤਾਂ ਬਿਲਕੁਲ ਅਮਰੀਕਾ ਦੇ ਚਾਲੀ ਹਵਾਈ ਅੱਡੇ ਕਿਸੇ ਵੀ ਵੇਲੇ ਜਿਹੜੇ ਆ ਉਹ ਬੰਦ ਹੋ ਸਕਦੇ ਨੇ, ਯਾਨੀ ਕਿ ਹਜ਼ਾਰਾਂ ਮੁਸਾਫਰਾਂ ਦੇ ਵੱਖ-ਵੱਖ ਸ਼ਹਿਰਾਂ ਵਿੱਚ ਫਸਣ ਦਾ ਜਿਹੜਾ ਖਦਸ਼ਾ ਹੈ ਉਹ ਜ਼ਾਹਰ ਕੀਤਾ ਜਾ ਰਿਹਾ ਹੈ। ਆ ਦਰਅਸਲ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਪ੍ਰਸ਼ਾਸਕ ਬ੍ਰਾਇਨ ਬੈਡਫੋਰਡ ਨੇ ਕਿਹਾ ਹੈ ਕਿ ਹਾਲਾਤ ਦੇ ਮੱਦੇਨਜ਼ਰ ਹਵਾਈ ਜਿਹੜੀਆਂ ਸੇਵਾਵਾਂ ਹੈਗੀਆਂ ਦਸ ਫੀਸਦੀ ਕਟੌਤੀ ਕਰਨ ਦਾ ਫੈਸਲਾ ਲਿਆ ਗਿਆ ਹੈ। ਉਧਰ ਟਰਾਂਸਪੋਰਟ ਮੰਤਰੀ ਸ਼ੈਨ ਡਫੀ ਨੇ ਕਿਹਾ ਕਿ ਏਅਰ ਟ੍ਰੈਫਿਕ ਕੰਟਰੋਲਾਂ ਉੱਤੇ ਦਬਾਅ ਘਟਾਉਣ ਵਾਸਤੇ ਇਹ ਕਦਮ ਲਾਜ਼ਮੀ ਹੋ ਗਿਆ ਹੈ, ਕਿਉਂਕਿ ਸ਼ਟਡਾਊਨ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਜ਼ਾਹਰ ਜਿਹੀ ਗੱਲ ਹੈ ਕਿ ਜੇਕਰ ਇੰਨੇ ਦਿਨ ਗਵਰਨਮੈਂਟ ਸ਼ਟਡਾਊਨ ਰਹੂਗੀ, ਫਿਰ ਜਿਹੜੇ ਭੱਤੇ ਨੇ, ਜਿਹੜੇ ਜਿਹੜੀ ਜਿੰਨੇ ਵੀ ਡਾਲਰ ਦੇਣੇ ਹੁੰਦੇ ਆ ਉਹ ਕਿੱਥੋਂ ਆਉਣਗੇ? ਤੇ ਇਸ ਕਰਕੇ ਇਹ ਜਿਹੜੇ ਚਾਲੀ ਹਵਾਈ ਅੱਡੇ ਨੇ, ਕਿਹਾ ਜਾ ਰਿਹਾ ਹੈ ਕਿ ਇਹ ਕਿਸੇ ਵੀ ਵੇਲੇ ਬੰਦ ਹੋ ਸਕਦੇ ਨੇ।